ਦੇ ਵਿੱਚ ਪੂਰਾ ਜਿਹੜਾ ਜ਼ੋਰ ਲਾ ਰਹੇ ਆਂ ਜੀ ਇਸੇ ਕਰਕੇ ਸਾਡੇ ਸਰਚ ਆਪਰੇਸ਼ਨ ਸਾਡੇ ਨਾਕੇ ਡੇ ਟੂ ਡੇ ਸਾਡੇ ਆਪਰੇਸ਼ਨ ਸਰਚ ਜੜੀਆਂ ਉਹ ਚੱਲ ਰਹੀਆਂ ਨੇ ਇਹਦੇ ਚ ਰਿਕਵਰੀਜ਼ ਵੀ ਹੋ ਰਹੀਆਂ ਨੇ ਅੱਜ ਵੀ ਸਾਡਾ ਆਪਰੇਸ਼ਨ ਸੀ ਤੇ ਉਹਦੇ ਵਿੱਚ ਵੀ ਸਾਨੂੰ ਕਈ ਤਰ੍ਹਾਂ ਦੀਆਂ ਜੜੀਆਂ ਛੋਟੀਆਂ ਮੋਟੀਆਂ ਐਂਡੀਗੀਆਂ ਰਗਵਰੀਜ਼ ਹੋਰ ਕੋਈ ਵਹੀਕਲ ਜੜੀ ਸ਼ਕਤੀ ਸੀ ਲਿਆ ਕੇ ਉਹ ਚੱਕ ਦਿੱਤੇ ਨੇ ਉਹਦੇ ਵਿੱਚ ਇਹ ਆਪਰੇਸ਼ਨ ਇਸੇ ਤਰੀਕੇ ਨਾਲ ਸਾਡੇ ਕੰਟੀਨਿਊ ਰਹਿਣਗੇ ਅਸੀਂ ਇਹਨਾਂ ਨੂੰ ਫੈਸਬੁਕ 'ਦੰਗ ਚਲਾਉਂਦੇ ਰਹਾਂਗੇ ਆਮ ਲੋਕਾਂ ਨੂੰ ਤੁਹਾਨੂੰ ਇਹ ਰਿਕੁਐਸਟ ਹੈ ਕਿ ਤੁਹਾਡੇ ਕੋਲ ਵੀ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਪ੍ਰੈਸ ਕੌਂਲ ਜਾਰੀ ਹੁੰਦੀ ਹੈ ਤੁਸੀਂ ਵੀ ਐਸਐਸਪੀ ਸਾਹਿਬ ਨਾਲ ਸਿਕਰਟਲੀ ਇਨਫੋਰਮੇਸ਼ਨ ਸ਼ੇਅਰ ਕਰ ਦਿਓ ਉਹ ਅਸੀਂ ਜਿਹੜਾ ਉਹਦੇ ਉੱਤੇ ਪ੍ਰੋਪਰ ਜਿਹੜਾ ਐਕਸ਼ਨ ਲੈ ਲਈ ਆਮ ਲੋਕ ਸੋਸ਼ਲ ਮੀਡੀਆ ਤੇ ਬਹੁਤ ਸਕਰੀਅਰ ਹੋਏ ਨੇ ਕਿਹੜਾ ਤਰ੍ਹਾਂ ਦੀ ਵੋਲੇਸ਼ਨ ਹੈ ਜਿਹੜੀ ਉਹ ਫਲਾਉਂਦੇ ਨੇ ਕਿਸੇ ਪਾਰਟੀ ਦੇ ਸਮਰਥਨ ਵਾਲਾ ਵੋਟਰਾਂ ਨਾਲ ਉਸ ਨੂੰ ਕਿ ਜਿਹੜਾ ਹੈਗਾ ਕੀ ਕਰ ਰਿਹਾ ਦੇਖੋ ਜੀ ਮੈਂ ਇਹਦੇ ਤੇ ਗੱਲ ਕਹਾਂਗਾ ਕਿ ਸੋਸ਼ਲ ਮੀਡੀਆ ਤੇ ਕਈ ਗੱਲਾਂ ਜੜੀਆਂ ਨੇ ਉਹਦੇ ਚ ਅਫਵਾਹਾਂ ਬਹੁਤ ਰਾਈਆਂ ਜਾਂਦੀਆਂ ਨੇ ਸਾਨੂੰ ਸਾਰਿਆਂ ਨੂੰ ਸਟੇਜ ਤੇ ਮਿਹਰ ਚਾਹੀਦਾ ਜਿੱਥੇ ਕਿ ਕਿਸੇ ਤਰ੍ਹਾਂ ਦੀ ਕੋਈ ਗਲਬਤ ਆਉਂਦੀ ਸਾਹਮਣੇ ਤੇ ਪ੍ਰਸ਼ਾਸਨ ਨਾਲ ਗੱਲ ਕਰੋ ਪ੍ਰਸ਼ਾਸਨ ਨੂੰ ਦੱਸੋ ਤੇ ਸਿਵਲ ਪ੍ਰਸ਼ਾਸਨ ਨੂੰ ਦੱਸੋ ਐਸਐਸਪੀ ਸਾਹਿਬ ਨੂੰ ਦੱਸੋ ਪੁਲਿਸ ਸਟੇਸ਼ਨ ਦੱਸੋ ਐਸਐਸਪੀ ਤੇ ਡੀਸੀ ਨੇ ਤੇ ਨਾਲ ਅਕਸਾਈਜ ਵਿਭਾਗ ਹੈਗੇ ਨੇ ਜਿੰਨੇ ਵੀ ਵਿਭਾਗ ਨੇ ਇਹਨਾਂ ਸਾਰਿਆਂ ਨੇ ਰਲ ਕੇ ਹੀ ਇਹ ਆਪਣਾ ਇਲੈਕਸ਼ਨ ਨੂੰ ਸਕਸੈਸਫੁਲੀ ਕੰਪਲੀਟ ਕਰਾਉਣਾ ਹਰ ਵਾਰ ਜਦੋਂ ਕਵਰੇਜ ਹੁੰਦੀ ਹੈ ਤਾਂ ਕਈ ਵਾਰ ਹੱਥੋਂ ਪਾਈ ਦਾ ਟੇਰ ਮੀਟਰ ਵੱਧ ਜਾਂਦਾ ਤਾਂ মিডিਆ ਦੀ ਸੁਰੱਖਿਤੀ ਲਈ ਕੀ ਕਰੋਗੇ ਤੁਸੀਂ ਕਿਉਂਕਿ ਕਵਰੇਜ ਗਰਾਊਂਡ ਤੇ ਹੁੰਦੀ ਹੈਗੀ ਸਾਰੇ মিডিਆ ਕਰਮਚਾਰੀ ਤੇ ਖੁਦ ਹੀ মিডিਆ ਦੀ ਤਾਂ ਸੇਫਟੀ ਹਮੇਸ਼ਾ ਨਾਲ ਹੀ ਹੁੰਦੀ ਹੈ ਜਿੱਥੇ ਕੋਈ ਰੈਲੀਜ਼ ਹੁੰਦੀਆਂ ਨੇ ਜਾਂ ਹੋਰ ਸਰਦਨ ਹੁੰਦੀਆਂ ਨੇ ਸਾਡੀ ਉੱਥੇ ਪੁਲਿਸ ਫੋਰਸ ਲੱਗੀ ਹੁੰਦੀ ਹੈ ਉੱਥੇ ਦਾ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੋਏ ਲੇਕਿਨ ਜਿੱਥੇ ਤੁਸੀਂ ਕਦੇ ਹੋਰ ਥਾਂ ਤੇ ਕੱਲੇ ਜਾਂਦੇ ਹੋਵੋਗੇ ਕੋਈ ਮਿਸ ਅਪਪੀਨਿੰਗ ਹੁੰਦੀ ਹੈ ਸੱਜਣ ਪੁਲਿਸ ਨੂੰ ਦੱਸੋ ਪੁਲਿਸ ਉੱਥੇ ਐਕਸ਼ਨ ਲੈ ਕੇ ਨਾ ਸਰਾਂਧੌਰ ਤੇ ਕਈ ਵਾਰ ਨਾ ਦੂਸਰੇ ਸ਼ਹਿਰਾਂ ਤੋਂ ਆ ਕੇ ਲੋਕ ਉਜਾੜ ਕਰਦੇ ਨੇ ਉੱਥੇ ਪੋਲਿੰਗ ਬੂਥਾਂ ਤੇ ਚੇਨ ਲਾ ਕੇ ਲੜਾਈ ਵੀ ਹੋ ਜਾਂਦੀ ਹੈ। ਦੇਖੋ ਜੀ ਇਲੈਕਸ਼ਨ ਕਮਿਸ਼ਨ ਦੀਆਂ ਕਲੀਅਰ ਕਟਾਹਾ ਹਦਾਇਤਾਂ ਨੇ 24 ਘੰਟੇ ਪਹਿਲਾਂ ਕਿ 48 ਘੰਟੇ ਪਹਿਲਾਂ ਜਿਹੜੇ ਬਾਹਰਲੇ ਬੰਦੇ ਨੇ ਉਹਨਾਂ ਨੂੰ ਆਪਣਾ ਇਲਾਕਾ ਜਿਹੜਾ ਹੈ ਉਹ ਜਿਹੜੇ ਏਰੀਏ ਚ ਫਿਰਦੇ ਨੇ ਉਹਨੂੰ ਛੱਡ ਕੇ ਜਾਣਾ ਪਏਗਾ। ਪਰ ਇਸ ਚੀਜ਼ ਨੂੰ ਅਸੀਂ ਛੋਰ ਕਰਾਂਗੇ ਆਪਣੀਆਂ ਪੈਟਰੋਲਿੰਗ ਪਾਰਟੀਆਂ ਸਾਈਂ। ਜਿਹੜੀ ਪੋਲਿੰਗ ਬੂਥਾਂ ਤੇ ਸਾਡੀ ਫੋਰਸ ਲੱਗੀ ਏ ਸਾਡੇ ਜਿਹੜੇ ਐਸਐਚਓ ਡੀਐਸਪੀਸ ਅਸੀਂ ਇਲਾਕੇ ਦੇ ਵਿੱਚ ਲਾਏ ਨੇ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਕੋਈ ਬਾਹਰਲਾ ਆਵਦਾ 48 ਆਵਰਸ ਪਹਿਲਾਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਉੱਥੇ ਨਾ ਆਵੇ ਸਰ ਕੁਝ ਬੂਥ ਅਤਿ ਸੰਵੇਦਨਸ਼ੀਲ ਹੁੰਦੇ ਨੇ ਆਮ ਬੂਥਾਂ ਤੋਂ ਹਟ ਕੇ ਉਹਨਾਂ ਤੇ ਕਿਸ ਤਰ੍ਹਾਂ ਦਾ ਪ੍ਰਬੰਧ ਹੁੰਦਾ ਦੇਖੋ ਜੀ ਜਿਹੜੇ ਇਹ ਸਾਰੇ ਹੀ ਅਸੀਂ ਇਹਨਾਂ ਦੀ ਮੈਪਿੰਗ ਕਰ ਲਈ ਸਿਵਲ ਐਂਡ ਪੁਲਿਸ ਪ੍ਰਸ਼ਾਸਨ ਨੇ ਰਲ ਕੇ ਜਿਹੜੇ ਵੀ ਸੰਵੇਦਨਸ਼ੀਲ ਜਿਹੜੇ ਹੈਗੇ ਨੇ ਪੋਲਿੰਗ ਸਟੇਸ਼ਨ ਪੋਲਿੰਗ ਬੂਥ ਉਹਨਾਂ ਤੇ ਫੋਰਸ ਜਿਹੜੀ ਐਕਸਟਰਾ ਲੱਗੀ ਹੋਈ ਹੁੰਦੀ ਹੈ। ਉਹਨਾਂ ਤੇ ਖਾਸ ਤੌਰ ਤੇ ਨਿਗਰਾਨੀ ਰੱਖੀ ਹੁੰਦੀ ਹੈ ਪੈਟਰੋਲਿੰਗ ਪਾਰਟੀਆਂ ਨਾਲੇ ਪਾਸੇ ਸੜੀਆਂ 'ਚ ਜ਼ਿਆਦਾ ਮੂਵ ਕਰਨ ਲੱਗੀਆਂ। ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਜਾਏਗਾ ਜਾਂ ਨਜ਼ਰ ਰੱਖੀ ਜਾਏਗੀ ਕਿਤੇ। ਜਿ cục ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਨੇ ਜਿਹੜੇ ਕੋਈ ਕ੍ਰਾਈਮ ਕਰਦੇ ਨੇ ਜਾਂ ਦੂਜੇ ਹੋਣਗੇ ਜਾਂ ਕੋਈ ਟਰਬਲ ਮੇਕਰਸ ਨੇ ਜਾਂ ਜਨਾ ਪਿਛਲੇ ਸਮੇਂ ਦੇ ਵਿੱਚ ਇਲੈਕਸ਼ਨ 'ਚ ਗੜਬੜ ਕੀਤੀ ਹੈ ਉਹਨਾਂ ਤੇ ਪ੍ਰੋਪਰ ਐਕਸ਼ਨ ਵੀ ਉਨਾ ਹੋਇਆ ਉਹ ਹੋਰ ਵੀ ਐਕਸ਼ਨ ਅੱਗੇ ਲਾਵਾਂਗੇ। ਔਰ ਪਰਲਮੈਂਟੋ ਮੈਜਰ ਜਿੱਥੇ ਸਾਨੂੰ ਲੈਣ ਦੀ ਲੋੜ ਪਈ ਜ਼ਰੂਰ ਲਵਾ ਦੇਣਾ ਸਰ ਟੋਟਲ ਡਿਸਟ੍ਰਿਕਟ ਦੇ ਵਿੱਚ ਆਰਮ ਲਾਇਸੈਂਸ ਕਿੰਨੇ ਨੇ ਸਰ ਇਹ ਸੁਪਰੀਮ ਸਾਹਿਬ ਦੱਸ ਸਕਦੇ ਜੀ ਨੇ ਨੇਰਮਨ ਨੇਰਮਨ 10 ਕੁ ਹਜ਼ਾਰ ਦੱਸਿਆ ਕਿ ਇਸ ਤੋਂ ਜਿਹੜੀ ਨਾਗਰੀ ਪੁਲਿਸ ਦੇ ਜਿਹੜੇ ਮੁਲਾਦ ਇਸ ਤੋਂ ਸਵੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪਰਲਮੈਂਟ ਦੇ ਇਲੈਕਸ਼ਨ ਆ ਰਹੇ ਨੇ ਉਹਦੇ ਬਾਰੇ ਬਹੁਤ ਹੀ ਵਿਸਤਾਰਪੂਰਵਕ ਜਿਹੜੀਆਂ ਗਾਈਡਲਾਈਨਸ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ ਇੰਤਰੀਆਂ ਦੇਖੀਆਂ ਨੇ ਉਹਨਾਂ ਬਾਰੇ ਸਾਰੇ ਹੀ ਅਫਸਰਾਂ ਨਾਲ ਸੇਰ ਕੀਤੀਆਂ ਗਈਆਂ ਨੇ ਤਾਂ ਕਿ ਜਿਹੜਾ ਇਲੈਕਸ਼ਨ ਅਸੀਂ ਪੰਜਾਬ ਦੇ ਵਿੱਚ ਪੀਸਫੁਲੀ ਕਰਵਾ ਸਕੀਏ ਇਸ ਜਿਲ੍ਹੇ ਦੇ ਵਿੱਚ ਜਿਹੜਾ ਇਲੈਕਸ਼ਨ ਹੈ ਉਹ ਜਿਹੜਾ ਪੀਸਫੁਲੀ ਹੋਵੇ ਇਹਦੇ ਵਿੱਚ ਮੈਂ ਤੌਰ ਤੇ ਜਿਹੜਾ ਅਸੀਂ ਵੈਪਨ ਡਿਵਾਸਟ ਬਾਰੇ ਗੱਲ ਕੀਤੀ ਜਿਹੜੀ ਪੀਓਜ਼ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਐਨਬੀਡਬਲਯੂ ਜਿਹੜੇ ਹੋਏ ਹੈਗੇ ਨੇ ਉਹਨਾਂ ਦੀ ਪ੍ਰੋਪਰ ਐਗਜ਼ੀਕਿਊਸ਼ਨ ਲਈ ਬੀਲ ਜੰਪਰ ਪਰੋਲ ਜੰਪਰ ਔਰ ਹੋਰ ਵੀ ਜਿਹੜੇ ਟ੍ਰਬਲ ਮੇਕਰਸ ਬੰਦੇ ਹੈਗੇ ਨੇ ਉਹਨਾਂ ਦੇ ਉੱਤੇ ਨਿਗਰੱਖਣ ਲਈ ਪਕਾਦਾ ਪੁਲਿਸ ਨੂੰ ਜਿਹੜੀ ਹਦਾਇਤ ਕੀਤੀ ਗਈ ਹੈ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਹੰਸਖਾਵੀ ਜਿਹੜੀ ਇਸ ਸਮੇਂ ਦੇ ਵਿੱਚ ਘਟਨਾ ਨਾ ਵਾਪਰੇ ਉਹਦੇ ਸਬੰਧ ਦੇ ਵਿੱਚ ਸਾਰੇ ਹੀ ਮੁੱਖ ਅਫਸਰਾਂ ਦੇ ਵਿਚਾਰ ਵੀ ਲੈ ਗਏ ਨੇ ਔਰ ਉਹਨਾਂ ਨੂੰ ਗਾਈਡ ਕੀਤਾ ਗਿਆ ਪ੍ਰੋਪਰ ਜਿਹੜੇ ਨਾਕੇ ਲਾਉਣੇ ਨੇ ਔਰ ਉਹਨਾਂ ਦੇ ਉਸ ਤੇ ਚੈਕਿੰਗ ਕਰਨੀ ਹੈ। ਅਲੱਗ-ਅਲੱਗ ਏਰੀਏ ਦੇ ਵਿੱਚ ਸਰਚ ਆਪਰੇਸ਼ਨ ਜਿਹੜੇ ਚਲਾਉਣੇ ਨੇ। ਉਹਦੇ ਸਬੰਧ ਦੇ ਵਿੱਚ ਸਾਰੇ ਹੀ ਅਫਸਰਾਂ ਨੂੰ ਡਿਸਕਸ ਕੀਤਾ ਗਿਆ ਤਾਂ ਕਿ ਅਸੀਂ ਵਧੀਆ ਮਾਹੌਲ ਦੇ ਵਿੱਚ ਪੰਜਾਬ ਦੇ ਵਿੱਚ ਪੀਸਫੁਲੀ ਇਲੈਕਸ਼ਨ ਜਿਹੜਾ ਕਰਵਾ ਸਕੀਏ। ਸਰ ਲੋਕ ਸਭਾ ਹਲਕਾ ਸੰਗਰੂਪ ਬਣਾੜਾ ਦੀ ਗੱਲ ਕਰੀ ਕਿੰਨੇ ਆ ਕਿ ਕਿਸ ਤਰ੍ਹਾਂ ਦੀ ਫੋਰਸ ਦਾ ਬੰਦੋਬਸਤ ਤੇ ਕਿਸ ਤਰ੍ਹਾਂ ਨਾਕੇ ਕਿਸ ਤਰ੍ਹਾਂ ਦਾ ਆਏ ਗਿਆ ਨਾ ਸੇ ਹਦਾਇਤਾਂ ਨਕੀਏ ਜਿਹੜੇ ਬਾਹਰੋਂ ਆ ਰਹੇ ਆ। ਦੇਖੋ ਜੀ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੇ ਨਾਕੇ ਨੇ ਉਹਦੇ 'ਚ ਸਾਡੇ ਕੋਲ ਹੁਣ ਇਸ ਸਮੇਂ ਤਰੀ ਚਾਰ ਇੰਟਰਸਟੇਟ ਨਾਕੇ ਨੇ ਉਹ ਸਾਡੇ ਚੱਲ ਪਏ ਨੇ ਹਰਿਆਣੇ ਦੇ ਨਾਲ ਲੱਗਦੇ। ਇਸੇ ਤਰੀਕੇ ਹੀ ਨੌ ਨਾਕੇ ਜਿਹੜੇ ਨੇ ਹੈ ਸਾਡੇ ਬਰਨਾਲੇ ਦੇ ਵਿੱਚ ਜਿਹੜੇ ਇੰਟਰ ਡਿਸਟ੍ਰਿਕਟ ਨੇ। ਬਾਕੀ ਹਰੇਕ ਜ਼ਿਲ੍ਹਿਆਂ ਦੇ ਅਲੱਗ-ਅਲੱਗ ਨੰਬਰ ਆਏ ਨੇ। ਇਸ ਤੋਂ ਸੋਇਆ ਸੀ ਮੋਬਾਈਲ ਨਾਕੇ ਵੀ ਰੱਖਾਂਗੇ। ਤਾਂ ਕਿ ਜਿਹੜੀ ਪ੍ਰੋਪਰ ਚੈਕਿੰਗ ਕਰ ਸਕੀਏ। ਇਹਦੇ ਵਿੱਚ ਕੋਈ ਆਦਮੀ ਨਸ਼ਾ ਉੱਲicker ਉਹ ਪੈਸੇ ਲੈ ਕੇ ਨਾ ਜਿਹੜਾ ਇਹਦੇ ਚ ਹੁੰਦਾ ਫਿਰਦਾ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਕੋਰਡਿੰਗਲੀ ਸਿਵਲ ਪ੍ਰਸ਼ਾਸਨ ਦੇ ਨਾਲ ਇਨਕੌਂਟੈਕਸਟ ਡਿਪਾਰਟਮੈਂਟ ਦੇ ਨਾਲ ਹੋਰ ਜਿਹੜੀਆਂ ਲਗ ਲਗ ਟੀਮਸ ਬਣੀਆਂ ਨੇ ਉਹਨਾਂ ਦੇ ਨਾਲ ਬਕਾਇਦਾ ਅਸੀਂ ਆਪਣਾ ਫੋਰਸ ਨੂੰ ਬਰੀਫ ਕਰਕੇ ਉਹਨਾਂ ਨਾਲ ਲਾਵਾਂਗੇ ਤਾਂ ਕਿ ਜਿਹੜੀਆਂ ਵੱਤ ਵਾਦੀ ਜਿਹੜੀਆਂ ਰਿਕਵਰੀਜ਼ ਇਅ ਲੀਗਲ ਹੈ ਨਹੀਂ ਉਹਨਾਂ ਨੂੰ ਕਰ ਸਕੀਏ ਜਿਵੇਂ ਅਸਲਾ ਦੀ ਗੱਲ ਕਰੀ ਤਾਂ ਪੀਕ ਟਾਈਮ ਤੱਕ ਵੀ ਅਸਲਾ ਜਿਹੜਾ ਪੂਰਾ ਜਮਾ ਨਹੀਂ ਹੁੰਦਾ ਜੀ ਨਹੀਂ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਇਸ ਸਮੇ ਸਾਡੇ ਜਿਹੜੀ ਇਹ ਅਸਲਾ ਸੀ ਹੁਣ ਤੋਂ ਹੀ ਸਟਾਰਟ ਕਰਾਤਾ ਉਹਦੇ ਵਿੱਚ ਕੁਝ ਐਗਜ਼ੈਂਪਸ਼ਨ ਹੁੰਦੀ ਹੈ ਕੁਝ ਦੇਣ ਲਈ ਉਹ ਡੀਸੀ ਐਂਡ ਐਸਐਸਪੀ ਕੋਲ ਪਾਵਰਸ ਨੇ ਜਿਵੇਂ ਕੋਈ ਬੈਂਕ ਦੇ ਬਾਰੇ ਹੈਗਾ ਜਾਂ ਕਿਤੇ ਹੋਰ ਕਿਸੇ ਥਾਂ ਤੇ ਕੋਈ ਐਮਰਜੈਂਸੀ ਜਿੱਥੇ ਹੈਗੀ ਹੈ ਇਸ ਚੀਜ਼ ਨੂੰ ਪ੍ਰੋਪਰ ਐਗਜ਼ਾਮਨ ਕਰਕੇ ਕਿੱਥੇ ਅਸਲੇ ਦੀ ਐਗਜ਼ੈਂਪਸ਼ਨ ਦੇਣੀ ਹੈ ਉੱਥੇ ਕੰਸਰਨਡ ਅਫਸਰ ਜਿਹੜੇ ਨੇ ਉੱਥੇ ਉਹਨਾਂ ਨੂੰ ਐਗਜ਼ੈਂਪਸ਼ਨ ਜਿੰਦ ਤੇ ਨਹੀਂ ਸਤੋ ਸੂਏ ਸਾਡੇ ਕੋਲ ਬਰਨਾਲੇ ਜਿਹੜੇ ਦੇ ਵਿੱਚ ਇੱਕ ਪੈਰਾਮਿਲਟਰੀ ਫੋਰਸ ਦੀ ਕੰਪਨੀ ਆਈ ਹੈ ਉਹਨਾਂ ਨਾਲ ਅਸੀਂ ਫਲੈਗ ਮਾਰਚ ਕਰ ਰਹੇ ਹਾਂ ਡਿਸਟ੍ਰਿਕਟ ਪੁਲਿਸ ਨਾਲ ਫਲੈਗ ਮਾਰਚ ਕਰ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਇਸ ਤਰੀਕੇ ਦਾ ਕੌਨਫੀਡੈਂਸ ਬਣਿਆ ਰਹੇ ਕਿ ਜਿੱਥੇ ਫੋਰਸ ਹੈਗੀ ਹੈ ਫਰੀ ਐਂਡ ਫੇਅਰ ਇਲੈਕਸ਼ਨ ਹੋਏਗਾ ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜਿਆ ਪ੍ਰਸ਼ਾਸ਼ਨ ਨਹੀਂ ਉਹ ਗੜਬੜ ਨਹੀਂ ਹੋਏਗਾ ਸੋ ਇਲੈਕਸ਼ਨ ਜਦੋਂ ਦੇਖੇ ਸਮੇਂ ਦੇ ਵਿੱਚ ਸਾਡੇ ਕੋਲ ਹੋਰ ਪੈਰਾਮਿਲਟਰੀ ਫੋਰਸ ਆਏਗੀ ਸਾਡੀ ਸਟੇਟ ਦੇ ਵਿੱਚੋਂ ਸਾਡੇ ਕੋਲ ਹੋਰ ਪੈਰਾਮਿਲਟਰੀ ਫੋਰਸ ਸਾਡੀ ਆਰਮਡ ਬਟਾਲੀਅਨ ਦੀ ਫੋਰਸ ਆਏਗੀ ਉਹਦੇ ਨਾਲ ਅਸੀਂ ਸਾਰੀਆਂ ਡਿਊਟੀਆਂ ਜਿਹੜੀਆਂ ਉਹ ਕਰਾਂਗੇ ਜਦੋਂ ਇਲੈਕਸ਼ਨ ਦੇਖਿਆ ਜਾਂਦਾ ਕਿ ਨਸ਼ਾ ਤੇ ਸ਼ਰਾਬ ਦੀ ਵਰਤੋਂ ਜ਼ਿਆਦਾ ਹੁੰਦੀ ਦੇਖੋ ਮਿਲਰੀ ਸਪਲਾਈ ਵੀ ਵਧਦੀ ਇਹ ਦਿਨਾਂ ਚੰਗੇ 20 ਹੀ ਰੋਕ